ਜਿਹਨੇ ਮੇਲਾ ਵੇਖਣ ਆਉਣਾ ਆ ਜਾਓ ਕਹਿੰਦੇ ਮੋਗੇ ਲੱਗਾ ਹੋਇਆ ਵਾ।
ਹਾਂ।
ਕਿੱਥੇ ਪਤਾ ਨਹੀਂ।
ਠੀਕ ਆ। ਵਲੋਗਿੰਗ ਵਾਲਿਆਂ ਦੀ ਟਿਕਟ ਨਹੀਂ ਕੱਟਦੇ?
ਨਾ ਫ੍ਰੀ ਹੁੰਦੀ ਆ।
ਇਹ ਗੱਲ ਤਾਂ ਸਹੀ ਆ ਫਿਰ।
ਕਹਿੰਦਾ ਇਹਦੇ ਚ ਚਾਹ ਪੀ ਲਿਆ ਕਰਿਓ
ਪਲੇਟਾਂ 'ਚ ਚਾਹ ਪੀਣੀ ਆ?
ਤਾਂ ਆੜੀ ਤਾਂ ਜੜਾ ਦੇਣਾ ਨਾ ਕੈਮਰਾ ਆ ਇਹ ਤਾਂ ਵਿਆਹ ਹੋਣਾ
ਹਾਂ ਹਾਂ। ਜੀ ਉਹ ਵਿਆਹ ਵਾਲਾ ਕੰਮ। ਅਰਸ਼ ਯਾਰ ਹਰ ਇੱਕ ਵਾਰੀ ਇਹੋ ਜਿਹੇ ਸਮਾਨ ਜੀ ਅੱਗੇ ਕੋਲੇ ਖੜ ਜਾਣਾ ਤੂੰ। ਇੱਕ ਵਾਰੀ ਚ ਸਾਰੇ ਸਿੱਟਣੇ ਆਈ ਇਹ ਟਰਾਈ ਮਾਰਨ ਲੱਗਾ ਨਵਾਂ ਹੀ।
ਹਾਂ ਇੱਕ ਵਾਰੀ ਸਾਰੇ
ਇੱਕ ਰਹਿ ਗਿਆ, ਇੱਕ ਰਹਿ ਗਿਆ। ਕੀ ਹਾਲ ਆ ਕੋਈ ਨਾ ਜਾ ਕੇ ਲਾ ਦੇਣਾ। ਪਾਰਕਿੰਗ ਪਤਾ ਨਹੀਂ ਅੱਜ ਹੋਊਗੀ ਕਿ ਨਹੀਂ ਹੋਊਗੀ, ਉਦੋਂ ਤਾਂ ਹੈ ਨਹੀਂ ਸੀਗੇ। ਲਓ ਜੀ ਕਹਿੰਦੇ ਮੇਲੇ 'ਚ ਪਹੁੰਚ ਚੁੱਕੇ ਆ।
ਲੱਗਦਾ ਤਾਂ ਹੈ ਇੱਥੇ ਲੋਕ
ਵਲੋਗਿੰਗ ਵਾਲਿਆਂ ਦੀ ਟਿਕਟ ਨਹੀਂ ਕੱਟਦੇ?
ਨਾ ਫ੍ਰੀ ਹੁੰਦੀ ਆ।
ਇਹ ਗੱਲ ਤਾਂ ਸਹੀ ਆ ਫਿਰ। ਠੰਡ ਬਹੁਤ ਆ, ਫਿਰ ਵੀ ਮੇਲਾ ਦੇਖਣ ਆ ਗਏ ਅਸੀਂ। ਕਿੰਨੇ ਰੁਪਏ ਟਿਕਟ ਆ?
30 ਰੁਪਏ। ਉਹ ਦਿਖਾ ਉਧਰ ਵਾਲੇ।
ਅੱਛਾ 30 ਰੁਪਏ ਟਿਕਟ ਆ।
ਜਿਹਨੇ ਮੇਲਾ ਵੇਖਣ ਆਉਣਾ ਆ ਜਾਓ ਕਹਿੰਦੇ ਪਤਾ ਨਹੀਂ।
ਠੀਕ ਆ।
ਸਬਸਕ੍ਰਾਈਬ ਸ ਪਤਾ ਨੀ ਕੀ ਹੁੰਦਾ ਨਹੀਂ ਨਹੀਂ ਉਹ ਵੀਡੀਓ ਕੀ ਕਹਿੰਦਾ ਹੁੰਦਾ?
ਸਬਸਕ੍ਰਾਈਬ। ਕੀ ਸ਼ੱਕਰਵਾਰਾ?
ਭਾਈ ਵੀਡੀਓ ਕਰ ਹਾਂ ਸ਼ੱਕਰਪਾਰਾ।
ਹਾਂ
ਹਾਂ ਹਾਂ ਹਾਂ ਹਾਂ ਜਿਹੜੀ ਦਾਜ ਨਹੀਂ ਪਈ ਹਾਂ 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 ਹਲਦੀ
ਤੇ ਫਿਰ ਆਈ
ਇਹ 40 ਰੁਪਏ ਲਿਖਿਆ ਤੇ ਨਾ ਬਈ 30 ਰੁਪਏ ਤਾਂ ਨਹੀਂ ਸੀ।
30 ਰੁਪਏ ਵਾਲੀ ਟਿਕਟ ਆ ਵੀਰੇ ਸਾਡੇ ਕੋਲ, ਚੱਲ ਚੱਲ ਕੇ ਫੜਾ।
40 ਰੁਪਏ ਆ ਬਈ, ਮੈਂ ਗਲਤੀ ਲਿਖਿਆ ਉੱਥੇ।
ਆ ਵਾਹ ਧਿਆਨ ਰੱਖਿਓ ਆਪਦਾ।
40 ਰੁਪਏ ਲਓ
ਤੁਸੀਂ 30 ਰੁਪਏ ਦਿਓ।
ਅਸੀਂ 30 ਰੁਪਏ ਦੇਣੇ ਆ, ਅਸੀਂ ਭਲਾ 40 ਦੇ ਤੇ ਆ, ਤੁਸੀਂ 30 ਰੁਪਏ ਦੇਣੇ ਆ।
ਉਹ ਮਾਰਾ ਹੁਣ ਜਾਣਾ ਠੰਡ ਬਹੁਤ ਆ।
ਚੱਲ ਤੂੰ ਟਿਕਟਾਂ ਕਟਾ ਚੱਲ
ਦੋਵਾਂ ਜਣਿਆਂ ਦੀ
ਆਹੋ ਇਹਦਾ ਡਬਲ ਵਰਤ ਲੱਗਣੀ ਮੇਰੀ ਤਾਂ
ਚੱਲ ਆ ਜਾ।
ਉਹ ਤੂੰ ਤਾਂ ਉਹੀ ਗਿਆ ਦੱਸ ਕਦੇਗਾ ਟਿਕਟ ਚੈੱਕ ਕਰਾਉਣੀ ਉਹ ਗੋਪੀ ਨੂੰ ਕਹਿਣਾ ਹੋਵਾਂਗੇ, ਗੋਪੀ ਦੇ ਤਾਂ ਡਬਲ ਪਰਚੀ ਲੱਗਣੀ ਆ
ਨਹੀਂ ਟਿਕਟ ਵੀ ਚੈੱਕ ਕਰਾਉਣੀ ਤਾਂ ਹੈ। ਹੈ ਗੋਪੀ ਗੋਪੀ ਦੀ ਸਿੰਗਲ ਲੱਗੀ ਕਿ ਡਬਲ ਲੱਗੀ ਤੇਰੀ?
ਡਬਲ ਪਰਚੀ ਲੱਗਣੀ ਆ ਇਹਦਾ ਵੇਖ ਲਓ।
ਪਲੇਟਾਂ ਪਲੇਟਾਂ ਚੈੱਕ ਕਰਨ ਲੱਗੇ ਮੁੰਡੇ।
ਓਏ ਓਏ
ਕਹਿੰਦਾ ਇਹਦੇ ਚ ਚਾਹ ਪੀ ਲਿਆ ਕਰਿਓ
ਪਲੇਟਾਂ।
ਇਹ ਤਾਂ ਲਾਈਆਂ ਵਾ, ਇਹ ਚੱਕ ਕੇ ਆ ਗਿਆ ਕਿਤੇ ਗਾਂਹ ਆਪਾਂ ਸਮਾਨ ਪਾਉਣਾ ਵਿਆਹ ਹੋਣਾ
ਅੱਛਾ ਜੀ, ਉਹ ਵਿਆਹ ਵਾਲਾ ਕੰਮ। ਅਰਚ ਦਵਾਉਣ ਲੱਗਾ ਏ।
ਕੀ ਲੈਣਾ ਤੁਸੀਂ ਲੈ ਲਓ ਲੈ ਲਓ ਪੈਸੇ ਆਪਣੇ ਕੋਲ ਜਾਂਦੇ ਤੁਸੀਂ ਦੇਣੇ ਆ
ਦੱਸ ਕੀ ਦਵਾਈ ਹੈ? ਹੈ
ਉਹ ਵੇਖ ਇਹਨੂੰ ਏਦਾਂ
ਚਲੋ ਕਿਸੇ ਪਾਸੇ ਚੱਲ ਗਏ। ਅਰਸ਼ ਯਾਰ ਹਰ ਇੱਕ ਵਾਰੀ ਇਹੋ ਜਿਹੇ ਸਮਾਨ ਜੀ ਅੱਗੇ ਕੋਲੇ ਖੜ ਜਾਣਾ ਤੂੰ।
ਮੈਂ ਤਾਂ ਵੈਸੇ ਹੀ ਯਾਰ
ਹਰ ਇੱਕ ਵਾਰੀ ਤੂੰ ਓਏ ਆ ਜੂ।
ਜ਼ੂਮ ਕਰਕੇ ਦਿਖਾ।
ਅੱਛਾ ਇੱਥੋਂ ਕੜ ਵਾਧਾ ਉਹ ਮਾਰਨ ਵਾਲੇ ਲੱਛਣ ਆ ਉਹਨਾਂ ਦੇ।
ਏ
ਇਸ ਤੇ ਕਰੀ ਕੈਮਰਾ ਮੜਿਆ ਇੱਧਰ ਆਪਦੇ ਵਾਲੇ ਤੇ। ਐ ਕਰੀ ਆਪਣੇ ਵਾਲੇ।
ਆ ਹੈ ਕੀ ਚੀਜ਼ ਆ ਇਹ? ਉੱਤਰਨ ਲੱਗੇ ਡਿੱਗਦੇ ਵੀ ਐ।
ਪਿਛਲੀ ਵਾਰ ਤਾਂ ਕੁੜੀ ਦੋ ਕੁੜੀਆਂ ਰਹਿ ਗਈਆਂ ਨਾ।
ਹਾਂ।
ਜੇ ਉੱਤਰਨ ਲੱਗੀ ਨਾ ਉਹ ਪਰ ਚੱਕਰ ਭਰਾ ਡਿੱਗੀ ਉਹਨਾਂ ਨੇ
ਹਾਂ। ਓਏ ਓਏ ਉਹ ਆਂਟੀ ਦੇਖੀ। ਇਹ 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 ਜਦੋਂ ਇੱਧਰ।
ਓਏ ਜਦੋਂ ਉਹਨਾਂ ਨੇ ਤਾਰੇ ਨਾ ਐ ਲੱਗਣਾ ਐਵੇਂ ਪੈਗ ਲੱਗੇ ਹੁੰਦੇ ਇਹਨਾਂ ਦੇ ਵੇਖ
ਆਹ ਆਹ ਜਗਾੜ ਮੈਂ ਕਿ ਥੱਲੇ ਵਾਲਾ ਸਾਰਾ ਘੁੰਮਦਾ ਵੇ
ਆਹੋ ਉਹ ਜਦੋਂ ਉੱਤਰੀ ਦੇਖੀ ਆ ਉਹ ਦੇਖ ਮੱਤਾ ਫੜੀ ਬੈਠੀ ਆ ਉਹ ਜਿਹੜੀ ਕੱਲੀ ਬੈਠੀ ਆ ਉਹ ਵਿਚਾਰੀ ਆ ਉਹਦੇ।
ਤੇ ਕੱਲੀ ਬੈਠੀ ਉਹ ਉਹ ਨਾਲ ਆਉਂਦੇ
ਓਏ ਉਹਦੇ ਨਾਲ ਆ ਉਹ ਸਪੋਰਟਰ ਆ ਉਹ।
ਅੱਖਾਂ ਅੱਖਾਂ ਬੰਦ ਕਰਕੇ
ਐ ਜਿਹਦੇ ਹੱਥ 'ਚ ਮਾਲਾ ਫੜੀ ਹੁੰਦੀ ਮਾਲਾ ਹੀ ਜਪੀ ਜਾਂਦੀ ਆ
ਆਹੋ ਹਨਾ।
ਉਹ ਪਿਛਲੇ ਵਾਰ ਫੋਟੋ ਦੇਖੀ ਉਹਨੇ ਗੱਡੀ ਉਹ ਘਬਰਾਈ ਜਾਂਦੀ ਆ ਉਹ।
ਉਹ ਅੱਖਾਂ ਬੰਦ ਕਰਕੇ ਕਚੀਚੀ ਲਈ ਹੋਈ ਆ ਉਹਦੀ। ਇਹ ਕੀ ਇਹ ਤਾਂ ਇਹ ਕੰਬੀ ਜਾਂਦਾ ਏ। ਇਹਨੂੰ ਠੰਡ ਲੱਗਦੀ ਮੈਨੂੰ ਲੱਗਦਾ।
ਓਏ ਜੀਰ ਤੇ ਨੋ ਤੇ ਹੋਣਾ ਉਹ ਜਹਾਜ਼ ਤੇ ਓਏ।
ਆ ਅਮਰੀਕਾ ਕੈਨੇਡਾ।
ਆ ਇਹ ਲਈ ਇੱਥੇ ਅਮਰੀਕਾ ਇੱਥੇ।
ਕਿਆ ਹੀ ਆ
ਉਹ ਨਿਸ਼ਾਨੇ ਨਹੀਂ ਮਾਰਦੇ ਹੁੰਦੇ। ਉਹ ਆ।
ਕਿਹਦੇ ਮਾਰਨਾ ਨਿਸ਼ਾਨਾ?
ਉਹ ਦੇ ਉੱਥੇ ਨਿਸ਼ਾਨੇ ਲਾਉਂਦੇ ਜਿਹੜੇ ਉਹ ਆ।
ਕਿੰਨੇ ਪੈਸੇ ਦਿੰਦੇ ਆ ਇਹ
ਯਾਰ ਰੁਪਏ ਲੈਂਦੇ ਨੇ ਯਾਰ ਚੈੱਕ ਕਰ
चार्ज का एक सौ तीन सौ रुपए का इनाम है सारी गिलास।
ਅੱਛਾ ਇੱਕ ਪੰਜਾਹ ਦਾ
ਇੱਕ ਵਾਰੀ ਚ ਸਾਰੇ ਸਿੱਟਣੇ ਆ ਇਹ?
ਹਾਂ ਇੱਕ ਵਾਰੀ ਸਾਰੇ ਛੱਡਣੇ ਆ
ਅੱਛਾ ਸੌਖਾ ਹੀ ਪੈ ਜੂ ਓਏ ਵੀਰ ਉਧਰ ਬਣ ਗਈ ਗੱਲ ਇੱਧਰ ਇੱਧਰ ਕਰ ਵੀਡੀਓ ਉਧਰ ਕਰ ਯਾਰ
ਹਾਂ। ਕਿਹੜੀ? ਹਾਂ। ਹਾਂ ਤੇ ਡਸਟਬਿਨ ਡਸਟਬਿਨ ਉਹ ਉਹ ਕੜਾ ਜਿਹਾ ਤਾਂ ਦੇਖੋ ਕਿੱਥੇ ਆ। ਟਰਾਈ ਮਾਰਨ ਲੱਗਾ ਨਵਾਂ ਹੀ। ਇੱਕ ਰਹਿ ਗਿਆ ਇੱਕ ਰਹਿ ਗਿਆ। ਇੱਕ ਰਹਿ ਗਿਆ। ਇੱਕ ਰਹਿ ਇੱਕੋ ਹੀ ਰਹਿ ਗਿਆ ਹੀ ਕਿਵੇਂ ਕਿਵੇਂ ਬਾਈ?
तीन और एक चार छह दस। टोटल आपको टोटल छह बॉल जोड़नी है। जोड़ने के बाद जो नंबर आप बोर्ड से मैच करोगे उस नंबर का आपको गिफ्ट मिलेगा।
ਅੱਛਾ।
ਅੱਛਾ ਉੱਥੇ ਜਿਵੇਂ 12
ਉਹ ਬੋਰਡ ਆ।
बारह नंबर पे हंड्रेड रुपीज है भैया।
100 ਰੁਪਈਆ
ਅੱਛਾ।
पचास रुपए का कैप।
ਕਿ ਅੱਛਾ ਨੰਬਰ ਜੋੜਨੇ ਆ। ਇੱਥੋਂ ਰੋਡ ਨਹੀਂ ਬੋਲ। ਬੋਲ।
ਦੇਖ ਲਓ।
ਇਹ ਤਾਂ ਨੰਬਰ ਹੀ ਜੋੜਨੇ ਆ ਉਹ ਸੁੱਟੀ ਜਾਂਦੇ ਆ
ਨਹੀਂ ਅਸੀਂ ਇੱਕ ਵਾਰੀ ਟਰਾਈ ਕੀਤਾ ਹੀ ਨਹੀਂ ਨਹੀਂ ਜੁੜੇ। ਗੇਂਦ ਜਾਂਦੀ ਨਹੀਂ ਉਹ ਨੰਬਰ ਆ ਜਿਹੜੇ ਆਪਾਂ ਜੋੜਨੇ ਹੋਣ। ਨੰਬਰ ਵੱਧ ਘੱਟ ਚਲੇ ਜਾਂਦੇ ਆ।
ਨਹੀਂ ਆਪਾਂ ਉਹ ਨਹੀਂ ਨਹੀਂ ਆਪਾਂ ਸੋਚ ਕੇ ਜੋੜਨੀ ਨਹੀਂ ਉਹ ਹੀ ਛੱਡ ਦਿੰਦੇ ਆਪਾਂ ਹੋਰ ਤਾਂ ਬਣੂਗਾ ਹੀ
ਹੂੰ। ਹਾਂ ਜਿਹਦੇ ਚ ਆਪਾਂ ਜੋੜਦੇ ਉਹ ਚ ਜੋੜ ਉਧਰੋਂ ਆਪਾਂ ਡਰੋਨ ਲੈ ਲਈਏ। ਜਾਂ ਉਹ ਗੰਨ ਲੈ ਕੇ ਦੇ। ਉਹਦੇ ਵਿੱਚ। ਗੰਨ ਤਗੜੀ ਐ।
ਪੰਜ ਛੇ ਦੀ ਪੰਜ ਇਹ ਤੇ ਸਿੱਟਣੇ ਆ ਤੇ ਚੌਥਾ ਇਹਦੇ ਚ ਪੰਜਵਾਂ ਇਹ ਛੇਵਾਂ ਇੱਥੇ
ਹਾਂ।
ਪੰਜ ਆ
ਹਾਂ।
ਛੇ ਆ ਛੇ।
ਫਿਰ ਤੇ ਛੇ
ਠੀਕ ਹੈ ਠੀਕ ਹੈ
ਪੰਜ ਛੱਕੇ ਵਜੇ 30 ਪੰਜ ਆਹ ਐਲਈਡੀ ਆਂਦੀ ਆ ਘਰੇ ਟੀਵੀ ਆ ਉਹ ਐਲਈਡੀ ਕਿੱਥੇ ਵਾਲੀ ਇਹਦਾ ਨੰਬਰ ਕਿੰਨਾ
ਪੰਜ ਛੱਕੇ ਵੱਜੇ ਦੀ ਹਾਂ। ਐਲਈਡੀ ਕਿੱਥੇ ਆ? ਅੱਛਾ ਉਹ ਉਹਦੇ ਐਲਈਡੀ ਦਾ ਨੰਬਰ ਨੰਬਰ ਹੀ ਨਹੀਂ ਐਲਈਡੀ ਦਾ। ਐਲਈਡੀ ਦਾ
31 ਛੇ ਛੱਕੇ ਮਾਰਨੇ ਪੈਣੇ
ਛੇ ਛੱਕੇ। ਇੱਕ ਟਰਾਈ ਮਾਰ ਕੇ ਦੇਖ ਲਈਏ ਛੱਕਿਆਂ 'ਚ। ਨਹੀਂ ਵੱਜਣੇ। ਕਰਦੇ।
ਨਹੀਂ ਵੱਜਣੇ ਗੋਪੀ
ਉਹ ਬਾਈ ਤੋਂ ਰਫਲ ਦੀ ਫੜ ਕੇ ਲਿਆ ਉਧਰ
ਯੁਵਰਾਜ ਯੁਵਰਾਜ ਬਣਨਾ ਪੈਣਾ ਬਈ।
ਛੇ ਛੱਕੇ ਮਾਰਨੇ ਪੈਣੇ ਛੇਆਂ 'ਚ। ਆ ਚੁੱਲ੍ਹੇ ਵਾਲਾ ਮੇਰੇ ਨਾਲ ਕਿਹੜਾ ਚੁੱਲ੍ਹਾ ਹੀ ਮਿਲ ਜਾਂਦਾ ਕਹਿੰਦੇ।
ਉਹ ਦੋ ਘੱਟ ਵੀ ਗਏ ਵਾਟਰ ਕੂਲਰ ਦਾ ਆ ਜੂ
ਇਨਵਰਟਰ ਵੀ ਪਿਆ 36 ਦੇ ਓਏ ਵੇਖ ਕੇ ਵੇਖ ਉਹ ਸੰਗੇ
ਚੱਲ ਦੇ ਯਾਰ ਇੱਕ ਚਾਂਸ
ਹਾਂ।
ਸੰਗੇ 36 ਇਨਵਰਟਰ ਵੀ ਆ ਓਏ ਓਏ
50 ਰੁਪਏ ਵਾਲਾ
ਯਾਰ ਵੀ ਮਹਿੰਗੇ ਆ
ਸੰਗੇ ਗੱਲ ਸੁਣ ਲੈ ਯਾਰ।
ਹੂੰ। ਹਾਂ।
ਹਾਂ
ਇਨਵਰਟਰ ਹੀ ਬੈਟਰਾ ਵੀ ਆ 36 ਦੇ ਓਏ
ਆ ਉਹ ਲੂਮੀਲੈਕਸ ਦਾ ਬੈਟਰ ਸਹੀ ਆ?
36 ਓਏ।
ਆ ਵੇਖੀ ਕਿੰਨੇ ਆ
ਆਹੋ। ਵੀ ਲੂਮੀਲੈਕਸ ਦਾ ਉਹਦੇ ਸਾਈਡ ਤੇ ਪਿਆ ਕਾਕੇ ਜੀ ਕੋ।
ਛੇ ਛੇ
ਰੌ ਰੌ ਜੀ ਰੌ ਜੀ
ਨਹੀਂ ਨਹੀਂ ਇੱਕ ਵਾਰ ਫ੍ਰੀ ਮਿਲ ਗਈ ਉਹਦੇ ਨਾਲ
ਹਾਂ?
ਇੱਕ ਗਈ ਫਰੀ ਆ
18 ਜੁੜ ਗਏ ਆ।
ਅੱਛਾ ਮੇਰੇ ਪੱਲੇ ਨਹੀਂ ਪਈ ਫੇਰ ਵੀ ਠੀਕ ਆ।
ਓਏ ਆ ਵੀ ਠੀਕ ਆ
18 ਹੋ ਗਿਆ 18 ਫ੍ਰੀ ਹੈ।
ਓਏ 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 ਡਰਾਈਵਰੀ ਚੱਲੀ ਜਾਂਦੀ ਹੈਵੀ ਡਰਾਈਵਰੀ। ਤਿੰਨ।
ਸੌ ਤਾਂ ਬਹੁਤ ਬਾਰਾਂ ਤਾਂ ਬਣਾਈ
ਹਾਂ। ਤਿੰਨ ਛੇ।
ਇਹ ਤਿੰਨਾਂ ਚ ਬਣ ਗਈ
अबे बोलू कहाँ गया मेरी समझ में नहीं आ रहा।
ਓਏ ਓਏ।
छह दो आठ तेरह छह सत्रह।
ਹੁਣ ਹਾਰ ਗਏ ਹੁਣ ਹਾਰ ਗਏ। ਉਹਨੇ ਆਪਦੇ 50 ਰੁਪਏ ਵਾਪਸ ਮੁੜਾ ਲਏ ਸਾਤੋਂ।
ਆਇਆ ਬਈ। ਆ ਜਾ
ਤੇ ਸੰਘਾ ਸਾਹਿਬ ਟਲਦੇ ਨਹੀਂ ਹੋਏ। 100 ਰੁਪਿਆ ਫੇਰ। ਓਏ ਬਾਈ ਗੱਲ ਸੁਣ। ਆਹ ਖਿਲਾਉਣਾ ਵਾ ਅਸੀਂ।
ਐਲਈਡੀ ਪੈਂਦੀ ਜਾਣੀ ਅੱਜ
ਐਲਈਡੀ ਲੈ ਕੇ ਜਾਣੀ ਉਹ ਕਹਿੰਦੇ ਅਸੀਂ। ਟਲਦੇ ਨਹੀਂ ਪਏਗੇ
ਐਲਈਡੀ ਹੈਗੀ ਕਿ ਇਕੱਲਾ ਡੱਬਾ ਹੀ ਆ
एलईडी अपनी कसम दूंगा।
ਸਹੀ ਚਾਹੀਦੀ ਆ
ਚੈੱਕ 6 ਆਪਾਂ ਕਰਨੇ ਆ ਐਲਈਡੀ ਦੇ।
नहीं।
ਐਲਈਡੀ ਦੇ ਕਿੰਨੇ ਆ? 6 ਉਹ ਪੰਨੀ ਵਾਲੇ ਚ।
बाईस से पाँच सत्ताईस।
ਹਾਰ ਗਏ।
ਕਿੰਨੇ ਹੋ ਗਏ 27
सत्ताईस।
27 ਤੇ 24 ਤਿੰਨ ਘਟਾ ਲਾ 24 ਆ
अबे वो वाले डालनी थी इसमें। एक बॉल डालनी थी बस। सत्ताईस से तैतीस। जो मिल जाता तू एरोप्लेन में मारा था।
ਓਹੋ ਗੋਪੀ ਆਪਾਂ ਛੱਕੇ ਛੱਟਣੇ ਟਾਰਗੇਟ ਹੀ ਨਹੀਂ ਸੀ ਆਪਣਾ
22
पहले बाईस बनना था अब तो सत्ताईस बनाना। ये दो वाली बॉल उठा के अगर तुम छह में डालते तब बताते तैतीस। वो जो बता महंगा पड़ जाएगा हिसाब।
ਉਹ 50 ਰੁਪਏ ਬੂਟ ਤੇ ਹੀ ਕਿ ਬਾਈ ਨੇ
हाँ दिए तो आपको दस दस।
ਕੀ ਚਾਂਸ ਰਹਿ ਗਿਆ?
ਏ ਓ
ਚਾਰ ਤੇ ਛੇ ਦਸ ਤੇ ਚਾਰ ਚੌਦਾਂ ਤੇ
ਬਸ ਸਹੀ ਆ ਨਹੀਂ ਬਣੇ।
ਆ ਕੇ ਫੇਰ
ਬਾ ਓਕੇ ਓਕੇ ਬਾ ਖਤਮ। ਬਸ ਸਹੀ ਆ। ਕੁੱਲ ਮਿਲਾ ਕੇ 100 ਰੁਪਿਆ ਖਰਾਬ ਕਰ ਲਿਆ।
ਲੈ ਕੇ ਗਿਆ ਤੂੰ 100 ਰੁਪਇਆ ਹੁਣ ਦੇਖਿਆ ਨੀ।
ਪਹਿਲਾਂ ਉਹ ਤੋਂ 100 ਰੁਪਿਆ ਜਿੱਤ ਲਿਆ ਹੁਣ 100 ਰੁਪਿਆ ਖਰਾਬ ਕਰ ਲਿਆ। ਹੁਣ ਜੈਕਟਾਂ ਜੁਕਟਾਂ ਦੇਖੋ ਤੇ ਚੱਲ ਗਏ। 300 ਦੀ ਜੈਕਟ। ਆਹੋ ਓਏ ਬੋਰਡ ਬੋਰਡ ਲਾਇਆ ਹੋਇਆ 300 ਦੀ 300 ਦੀ ਜੈਕਟ।
ਉਹਦਾ ਮੈਂ ਕਹਿੰਦਾ ਜਾਵਾਂ
ਛੱਲਾ ਦੇਖਣ ਲੱਗੇ ਫਤਿਹ। ਆਪਣੇ ਕੋਲ ਤਾਂ ਛੱਲੇ ਵਾਲੀ ਚੀਜ਼ ਹੀ ਹੈ ਨਹੀਂ।
ਮੈਂ ਹੋਰ ਕੋਈ ਵੇਖਣਾ ਯਾਰ।
ਤੂੰ ਕੀ ਦੇਖਦਾ? ਹੋਰ ਤੁਹਾਡੀ ਭਾਬੀ ਨੂੰ ਦੇਖਣਾ ਕੌਣ
ਆਹ 30 30 ਰੁਪਏ ਦੇ
ਛੱਡੀ ਮਤ ਫੋਟੋ ਹੌਟਸਪੌਟ ਬੰਦਾ ਰਾਦਾ ਅੰਦਰ ਜਾਂਦਾ। ਦੇਖ ਲਾ। ਆਵਾਜ਼ਾਂ ਹੀ ਬਹੁਤ ਖਤਰਨਾਕ ਆਉਂਦੀਆਂ ਯਾਰ ਇੱਥੇ ਤਾਂ। ਦੇਖ ਲਾ ਜੋਰਾ। ਆਵਾਜ਼ ਬਹੁਤ ਖਤਰਨਾਕ ਆਉਂਦੀ ਅੰਦਰੋਂ ਰਹਿਣ ਦੇ। ਆ ਜਾ ਮੁੜ ਚੱਲ ਤੂੰ। ਫੇਰ ਕਿਸੇ ਦਿਨ ਆਵਾਂਗੇ ਚੱਲਾਂਗੇ।
ਆਪ ਦੇਖੋ ਪਰਿਵਾਰ ਦੇ ਨਾਲ ਫੈਮਿਲੀ ਦੇ ਨਾਲ ਬੱਚਿਆਂ ਦੇ ਨਾਲ।
ਹੈਂ?
ਹਾਥੀ ਝੂਲਾ ਲੈ ਕੇ
ਨਹੀਂ ਨਹੀਂ ਕਿਤੇ ਨਹੀਂ ਝੂਟਾ ਝਾਟਾ ਲੈ ਕੇ ਆਉਣਾ।
ਹਾਥੀ ਊਠ ਆ
ਊਠ। ਤੈਨੂੰ ਊਠ ਤੇ ਹਾਥੀ 'ਚ ਫ਼ਰਕ ਨਹੀਂ ਪਤਾ ਏ। ਹੈਂ? ਸਾਲਿਆ ਬੋਲ ਬੋਤਾ। ਊਠ ਨੂੰ ਊਠ ਨੂੰ ਹਾਥੀ ਦੱਸਣ ਡਿਆ। ਉਹ ਚਲੇ ਗਏ ਓਏ ਘੁੰਮਣ ਜਿਹੇ ਵਾਲੇ। ਹਾਂ। ਹਰ ਵਾਰ ਇੱਧਰ ਨੂੰ ਗੇੜੇ ਜ਼ਿਆਦੇ ਮਾਰਦਾ ਤੂੰ। ਕੀ?
ਮੈਂ ਸਮਾਨ ਲੈਣਾ ਇੱਥੋਂ ਯਾਰ
ਭਾਬੀ ਨੂੰ ਸਮਾਨ ਦੇਣਾ?
ਉਹ ਕਹਿਣ ਲੈਣੀ ਆ ਭਾਬੀ ਕੀ ਭੈਣ ਨਾ ਸੜੇ ਸੜੇ ਛਾਂਟ ਛਾਂਟ ਹੈਗੇ ਆ।
ਅੱਛਾ ਆ ਵੀ ਘੈਂਟ ਆ। ਦੇਖੋ।
ਬਲੈਕ ਵੀ ਦਿਖਾ ਦੇ ਬਈ ਆ ਵੀ ਦਿਖਾ ਦੇ ਬਲੈਕ
ਅੱਛਾ ਮੈਂ ਕੀ ਪਤਾ ਹੋਵੇ ਸ਼ਾਇਦ ਭਾਬੀ ਨੂੰ ਲੈ ਕੇ ਦੇਣੀ ਹੋਵੇ।
ਫੋਨ ਸੀਗਾ ਨਾ ਉਹ ਨਾ ਤਾਂ ਨਹੀਂ
ਠੀਕ ਹੈ ਜੀ
ਆਹੋ ਮੈਂ ਉਹ ਤਾਂ ਪਹਿਲਾਂ ਵੀਡੀਓ ਮੈਂ ਕਿਹਾ ਪੰਗੇ ਲਈ ਜਾਂਦੇ।
ਬਣਾਈ ਜਾਂਦੇ ਤੁਸੀਂ। ਮੈਂ ਕਹਿਣਾ ਐ ਕਰਕੇ ਚਲੋ ਹੁਣ ਇੱਧਰੋਂ ਮੈਂ ਘੁੰਮਦੀ ਆ।
ਵੀਡੀਓ ਵਾਲੇ ਬੰਦੇ ਆ ਗਏ ਹੁਣ ਕੀ ਕਰੀਏ?
ਚੱਲ ਠੀਕ ਆ ਬਾਈ ਚੱਲਦੇ।
ਹਾਂ ਚੱਲ
ਉਹ ਦੂਸਰਾ ਬਾਈ ਵੀ ਇੱਥੇ ਹੀ ਆ ਨਾਲ ਦੇ ਘਰ ਦਾ।
ਆਏ ਬਈ ਉਹ ਬੱਬੂ।
ਹਾਂ ਉਹ ਉਧਰ ਭੂਤ ਬੰਗਲੇ ਵਾਲਾ ਫਿਰਦੇ ਸਾਈਡ ਤੇ। ਮੇਲੇ ਦੀ ਮਾ ਅਸੀਂ ਚੱਲੇ ਘਰਾਂ ਨੂੰ ਫੇ- ਫੇਰ ਆਵਾਂਗੇ।
ਸਾਡੀ ਐਂਡਿੰਗ ਹੈ ਮੇਲਾ ਸਟਾਰਟਿੰਗ ਆ
ਫੇਰ ਕਰਦੇ ਆਂ ਅਗਲੇ ਦਿਨ ਖੱਪ। ਕੀ?
ਦਸਤਾਨਾ
ਦਸਤਾਨਾ ਵੀ ਲਿਆ
ਇੱਕ ਤਾਂ ਪਾਣੀ ਗਰਮ ਸੀਗਾ ਥੱਲੇ
ਚਲੋ ਬਾਈ ਮੇਲੇ ਦੀ ਐਂਡਿੰਗ ਚੱਲ ਗਏ। ਹਨੇਰਾ ਹੋ ਗਿਆ ਹੁਣ ਘਰੋਂ ਗਾਲਾਂ ਚੱਲ ਗਏ ਘਰਾਂ ਨੂੰ।
ਹੁਣ
ਹਾਰ ਗਿਆ 50 50 ਮਗਰ। 50 ਮਗਰ ਹੀ ਹਰੇ ਨਾ? 50 ਮਗਰ 100 ਰੁਪਿਆ ਹਾਰ ਗਏ।
ਆ ਮਗਰ ਹਰੇ ਹਰੇ ਆਪਾਂ
ਹਾਂ।
ਬੈਟਰੀ ਮਗਰ ਖੜੇ ਆ।
ਬੈਟਰੀ ਮਗਰ ਹਰੇ
ਅੱਛਾ ਐਲ ਨਹੀਂ ਨਹੀਂ ਬੈਟਰੀ ਮਗਰ ਹਰੇ ਕਿ ਐਲਸੀਡੀ ਮਗਰ ਹਰੇ?
ਹੈਲੋ ਹੈਲੋ ਲਾਲਚ ਬੁਰੀ ਭਲਾ ਹੈ।
L L L L ਐਲਸੀਡੀ ਮਗਰ ਹਰੇ ਕਿ ਬੈਟਰੀ ਮਗਰ ਹਰੇ? ਅਸੀਂ ਵੀ ਮੋਗੇ ਨੂੰ ਅੜਕ ਗਿਆ ਅਲਵਿਦਾ।
ਸ਼ਹਿਰ ਉਹ ਰਾਤ ਨੂੰ ਤਾਂ ਭੈਣ ਚ ਰੌਣਕਾਂ ਬੰਨੀਆਂ ਪਈਆਂ ਏ।
ਉਹ ਵੇਖੀ ਭਰਾ ਉਹ ਰਾਤ ਨੂੰ ਯਾਰ ਘਰੋਂ ਨਾ ਗਾਲਾਂ ਪੈਂਦੀਆਂ ਇਹਦੇ ਰੌਣਕਾਂ ਘਰੇ ਪੈਣੀਆਂ ਮੈਨੂੰ ਗਾਲਾਂ ਅੱਜ।
ਅ, ਤੂੰ ਆਇਆ ਆਹੋ ਇਕੱਠੇ ਹੀ ਆਏ ਆਪਾਂ ਭੈਣ ਚੋ। ਸਾਡੇ ਘਰਦਿਆਂ ਨੂੰ ਮੈਨੂੰ ਲੱਗਦਾ ਫਿਕਰ ਹੈ ਨਹੀਂ ਸਾਡੀ ਹਨਾ?
ਆਇਆ ਨਹੀਂ ਮੈਨੂੰ ਫੋਨ ਹੀ ਨਹੀਂ ਲਾਇਆ। ਉਹ ਤੂੰ ਸੋਹਣਾ ਆ ਵੱਡਾ ਨਾਲੇ।
ਹਾਂ ਹਾਂ ਇਹ ਵੀ ਗੱਲ ਆ ਪਰ।
ਫਰਕ ਆ। ਇਹ ਮੈਂ ਮੈਂ 17 ਸਾਲਾਂ ਦਾ ਘਰ ਦੇ ਵਿੱਚ 12 ਵਜੇ ਦਾ ਆਏ ਹੋਏ ਆਪਾਂ ਘਰੋਂ।
ਹਾਂ ਨਿਕਲੇ ਵਾਲੇ ਟਾਈਮ ਦੇ ਨਾ ਆਪਾਂ।
ਤੇ 12 ਦਾ ਅੱਜ ਹੁਣ ਵੇਲਾ ਕਿੰਨਾ ਟਾਈਮ ਹੋ ਗਿਆ? ਛੇ ਘੰਟੇ ਹੋ ਗਏ ਪੂਰੇ। ਛੇ ਸੱਤ ਘੰਟੇ।
ਹਾਂ 6 ਘੰਟੇ ਹੋ ਗਏ ਬਾਹਰ ਆਪਾਂ।